ਹਾਂਜੀ ਭਾਜੀ, ਕੀ ਨਾਮ ਜੀ?
ਮੇਰਾ ਨਾਮ ਸੁਖਦੇਵ ਸਿੰਘ ਜੀ।
ਸੁਖਦੇਵ ਭਾਜੀ, ਕੀ ਗੱਲਬਾਤ ਹੋਈ ਆ?
ਗੱਲਬਾਤ ਰਾਤੀ ਭਾਜੀ ਝਗੜਾ ਆ ਕੇ ਉਹਨਾਂ ਨੇ ਕੀਤਾ ਵਾ, ਭੰਗੜਾ ਵਾਲਿਆਂ ਨੇ। ਪੱਚੀ ਤੀਹ ਜਾਣੇ ਆਏ ਆ, ਮੁੰਡੇ ਨੂੰ ਕੁੱਟ ਕੇ ਗਏ, ਚਪੇੜਾਂ ਚਪੂੜਾਂ ਮਾਰੀਆਂ ਨੇ।
ਕਿੱਥੇ ਹੋਇਆ, ਕਿੱਥੇ ਝਗੜਾ ਕਿੱਥੇ ਹੋਇਆ?
ਦੁਕਾਨ ਤੇ ਹੋਇਆ, ਮੀਟ ਵਾਲੀ ਦੁਕਾਨ ਤੇ। ਮੀਟ ਵਾਲੀ ਦੁਕਾਨ ਹੈ ਆਪਣੀ ਆ ਫਾਟਕਾਂ ਦੇ ਨਾਲ ਹੀ।
ਕਿੱਥੇ? ਅੱਛਾ।
ਹਾਂਜੀ।
ਉਸ ਤੋਂ ਬਾਅਦ ਕੀ ਗੱਲਬਾਤ ਹੋਈ ਆ?
ਉਸ ਤੋਂ ਬਾਅਦ ਮੇਰੇ ਨਾਲ ਕੁੱਟਿਆ ਕਟਿਆ, ਮੁੰਡਾ ਘਰੇ ਆ ਗਿਆ।
ਅੱਛਾ।
ਘਰੇ ਆ ਕੇ ਤੇ ਮੁੜ ਕੇ ਇੱਧਰ ਤੋਂ ਆ ਗਿਆ।
ਹੂੰ।
ਇੱਧਰ ਜਦੋਂ ਆਇਆ, ਇਹਨਾਂ ਨੇ ਕਾਬੂ ਕਰ ਲਿਆ। ਕਾਬੂ ਕਰਕੇ ਬਸ ਮਾਰ ਕੇ ਤਾਂ ਸੁੱਟ ਦਿੱਤਾ ਵੀਰ ਪਿੰਡ ਵਾਲੀ ਲਾਈਨ ਤੇ। ਠੀਕ ਹੈ ਜੀ। ਸਾਨੂੰ ਨੌ ਕੁ ਵਜੇ ਨਾਲ ਪਤਾ ਲੱਗਾ, ਫੋਨ ਆਇਆ ਵਾ। ਫਿਰ ਅਸੀਂ ਉੱਥੇ ਗਏ ਆ, ਜਾ ਕੇ ਦੇਖਿਆ ਤਾਂ ਲਾਸ਼ ਹੀ ਮਿਲੀ ਆ।
ਸੁਖਦੇਵ ਜੀ, ਤੁਹਾਡਾ ਮੁਹੱਲਾ ਕਿਹੜਾ ਹੈ ਜੀ?
ਮਹੱਲਾ ਰਮਦਾਸਪੁਰਾ ਜੀ।
ਹੁਣ ਤੁਸੀਂ ਕੀ ਮੰਗ ਕਰਦੇ ਆ?
ਅਸੀਂ ਕਹਿੰਦੇ ਆ ਵੀ ਇਨਸਾਫ ਮਿਲੇ ਸਾਨੂੰ ਜੋ ਵੀ ਹੈਗਾ ਵਾ। ਸਵੇਰੇ ਫੇਰ ਦੁਕਾਨ ਤੇ ਆ ਗਏ ਪੱਚੀ ਤੀਹ ਜਾਣੇ, ਫੇਰ ਸਾਡੇ ਨਾਲ ਲੜਾਈ ਝਗੜਾ ਕਰਕੇ ਗਏ ਆ, ਗਾਲੀ ਗਲੋਚ ਵੀ ਕਰਕੇ ਗਏ।
ਲੜਾਈ ਕਿਸ ਗੱਲ ਤੋਂ ਹੋਈ ਆ?
ਗੱਲ ਉਹ ਕੁੱਤੀਆਂ ਹੀ ਲਾਗੇ ਸੂਈਆਂ ਦੇ ਮੁੰਡੇ ਨੂੰ ਕਿਤੇ ਕੁੱਤੀ ਨੂੰ ਦਬਕਾ ਮਾਰਤਾ ਤਾਂ ਕੁੜੀ ਉਹਨਾਂ ਦੀ ਗਈ ਏਡੀ ਕੁ ਲੰਘ ਕੇ, ਉਹਨੇ ਜਾ ਕੇ ਕਹਿਤਾ ਵੀ ਮੈਨੂੰ ਛੇੜਦੇ ਆ।
ਅੱਛਾ।
ਹਾਂਜੀ, ਉਹ ਫਿਰ ਇਹਨਾਂ ਇਹਨਾਂ ਦੇ ਆ ਕੇ ਪੈ ਗਿਆ ਗਾਲਾਂ, ਕੁੱਟਿਆ ਮਾਰਿਆ ਕੀਤਾ,
ਇਹ ਛੋ- ਛੋਟੀ ਜੀ ਗੱਲ ਤੋਂ ਉਹਨਾਂ ਨੇ ਤੁਹਾਡੇ ਬੇਟੇ ਦਾ ਕਤਲ ਕਰਤਾ।
ਕਤਲ ਕਰ ਦਿੱਤਾ। ਲਾਸ਼ ਅੱਜ ਮਿਲੀ ਆ ਜੀ।
ਕੀ ਮਾਰਿਆ ਕੀ ਆ, ਕੁਝ ਪਤਾ ਲੱਗਾ?
ਨਹੀਂ ਜੀ, ਦਾਤਰ ਦੂਤਰ ਮਾਰਿਆ, ਸਿਰ ਦੇ ਵਿੱਚ ਬਹੁਤ ਜ਼ਿਆਦਾ ਸੱਟ ਲੱਗੀ ਆ। ਉਦਾਂ ਵੀ ਕੁੱਟਿਆ ਕੱਟਿਆ ਵਾ ਨਾ, ਲਾਸ਼ਾਂ ਦੇ ਨਿਸ਼ਾਨ ਆਏ ਆ।
ਪੱਟਾਂ ਤੇ ਨਿਸ਼ਾਨ ਆ ਜੀ।
ਹਾਂਜੀ ਸਰ। ਸਰ, ਕੀ ਮਾਮਲਾ ਜੀ ਇਹ?
ਅੱਜ ਇਤਲਾਹ ਮਿਲੀ ਸੀ ਕਿ ਫਿਲੌਰ ਔਰ ਨਕੋਦਰ ਦੇ ਦਰਮਿਆਨ ਜਿਹੜਾ ਆ ਉਹ ਅਠਾਈ ਅਠਾਈ ਨੰਬਰ ਕਿ- ਕਿਲੋਮੀਟਰ ਦੇ ਉੱਤੇ ਜਿਹੜੀ ਇੱਕ ਟਰੈਕ ਦੇ ਵਿੱਚ, ਰੇਲਵੇ ਟਰੈਕ ਜਿਹੜੀ ਆ ਲਾਸ਼ ਪਈ ਹੈ, ਜਿਹੜੀ ਮੌਕੇ ਤੇ ਆ ਕੇ ਦੇਖਿਆ ਆ ਤੇ ਲਾਸ਼ ਦੀ ਜਿਹੜੀ ਆ ਉਹਦੇ ਵਾਰਸਾਂ ਨੇ ਸ਼ਨਾਖਤ ਮਨਪ੍ਰੀਤ ਸਿੰਘ ਸਨ of Sukhdev Singh Ravidasia, ਮੁਹੱਲਾ ਨਕੋਦਰ ਵਜੋਂ ਕੀਤੀ ਹੈ। ਤੇ ਵਾਰਸਾਂ ਨੇ ਅਮ, ਜ਼ੁਬਾਨੀ ਅਜੇ ਦੱਸਿਆ ਆ ਕਿ ਇਹਦੀ ਕੋਈ ਦੁਕਾਨ ਦੇ ਸਾਹਮਣੇ ਕੋਈ ਕਿਸੇ ਦੇ ਨਾਲ ਇਹਦਾ ਕੱਲ੍ਹ ਸ਼ਾਮ ਨੂੰ ਝਗੜਾ ਹੋਇਆ ਸੀਗਾ। ਬਾਕੀ ਇਨਵੈਸਟੀਗੇਸ਼ਨ ਕਰ ਰਹੇ ਆ, ਜੋ ਵੀ ਇਨਵੈਸਟੀਗੇਸ਼ਨ ਦੇ ਤੱਥ ਸਾਹਮਣੇ ਆਣਗੇ ਉਹਦੇ ਮੁਤਾਬਕ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ।
ਤੇ ਸਰ, ਸੱਟ ਵਗੈਰਾ ਦਾ ਵੀ ਕੋਈ ਨਿਸ਼ਾਨ ਹੈਗਾ?
ਸੱਟ ਇਹਦੇ ਅਮ, ਸਿਰ ਦੇ ਵਿੱਚ ਅਮ, ਦੋ ਸ਼ਾਰਪ ਸੱਟਾਂ ਲੱਗਦੀਆਂ ਆ ਤੇ ਉਹ ਵੀ ਡਾਕਟਰ ਸਾਹਿਬ ਕਲੀਅਰ ਕਰ ਦੇਣਗੇ ਵੀ ਸੱਟਾਂ ਜਿਹੜੀਆਂ ਕਿਸ ਤਰ੍ਹਾਂ ਦੀਆਂ ਹਥਿਆਰ ਦੀਆਂ।
ਠੀਕ ਹੈ ਸਰ।
ਉਹ ਨਿੱਕੇ ਨਿੱਕੇ ਕਤੂਰੇ ਕਿਤੇ ਨਾਲ ਦਬਕਾ ਮਾਰਿਆ। ਕੁੜੀ ਉਹ ਤੰਗੜਾ ਵਾਲਿਆਂ ਦੀ ਲਾਗੇ ਕੋਲ ਦੀ ਲੰਘੀ ਤੇ ਉਹਨੇ ਜਾ ਕੇ ਘਰੇ ਦੱਸ ਦਿੱਤਾ ਮੈਨੂੰ ਇੱਥੇ ਹੀ ਗਿਆ। ਮੈਂ ਰਹਿ ਨਹੀਂ ਦੁਕਾਨੇ ਘਰੇ ਹੀ। ਉਹ ਜਾ ਕੇ ਪੱਚੀ ਤੀਹ ਜਾਣੇ ਆ ਕੇ ਇਹਨੂੰ ਕੁੱਟ ਕੇ ਗਏ, ਮਾਰ ਕੇ ਗਏ ਦੁਕਾਨ ਤੇ। ਠੀਕ ਹੈ, ਡਾਂਗਾਂ ਡੂੰਗਾ ਵੀ ਮਾਰੀਆਂ। ਇਹ ਮੁੜ ਕੇ ਘਰੇ ਆ ਗਿਆ। ਇਹਨੂੰ ਮੈਂ ਫੋਨ ਲਾਇਆ, ਕੀ ਗੱਲਬਾਤ ਹੋਈ? ਕਹਿੰਦਾ ਕੁਛ ਨਹੀਂ। ਉਹਨੂੰ ਪਤਾ ਲੱਗ ਹੀ ਗਿਆ ਹੋਣਾ, ਹੁਣ ਰੌਲਾ ਤਾਂ ਪੈ ਹੀ ਗਿਆ ਹੋਣਾ। ਹਾਂਜੀ, ਸਾਨੂੰ ਤਾਂ ਪਤਾ ਹੀ ਨਹੀਂ ਆ ਵੀ ਐਡੀ ਵੱਡੀ ਗੱਲ ਕਰ ਦੇਣਗੇ। ਰਾਤੀ ਬੁੜੀਆਂ ਬੰਦੇ ਸਾਡੇ ਸਟੇਸ਼ਨ ਤੇ ਵੀ ਆਏ, ਫੋਲ ਫਾਲ ਕੇ ਗਏ।
ਆ ਜੋਨੀ ਵੀ ਰਾਤੀ ਤੇ ਜਣਾ ਲੰਘਦਾ ਰਿਹਾ।